ਬੜੀ ਖੁਸ਼ੀ ਦੀ ਗੱਲ ਹੈ ਇੱਥੇ ਗੁਰਦਾਸਪੁਰ ਵਿਖੇ ਰਮਨ ਬੈਲ ਜੀ ਹਲਕਾ ਇੰਚਾਰਜ ਸਾਡਾ ਜ਼ਿਲ੍ਹਾ ਪ੍ਰਧਾਨ ਜੋਬਨ ਜੀ ਔਰ ਰਜੀਵ ਸ਼ਰਮਾ ਜੀ ਦੀ ਅੰਤ ਤੱਕ ਮਿਹਨਤ ਸਦਕਾ ਅੱਜ ਜਿਹੜਾ ਇੰਪਰੂਵਮੈਂਟ ਅਸਟ ਦਾ ਜਿਹੜਾ ਦਫ਼ਤਰ ਹੈ ਉਹਦੀ ਨਵੀਂ ਉਸਾਰੀ ਕੀਤੀ ਜਾ ਰਹੀ ਹੈ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਗੁਰਦਾਸਪੁਰ ਹੈ ਉਹ ਤਰੱਕੀ ਦੀ ਹੱਲੀਆਂ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਇਸ ਲਈ ਸਾਰੀ ਟੀਮ ਵਧਾਈ ਦੀ ਪਾਤਰ ਹੈ ਔਰ ਮੈਂ ਸਪੈਸ਼ਲੀ ਇੱਥੇ ਵਧਾਈ ਦੇਣ ਪਹੁੰਚਿਆ ਔਰ ਮੈਨੂੰ ਮਾਣ ਹੈ ਇਹੋ ਮਿਹਨਤ ਇਹੋ ਤਰੱਕੀ ਲੋਕ ਕੀ ਚਾਹੁੰਦੇ ਨੇ ਲੋਕ ਇਹੋ ਚਾਹੁੰਦੇ ਨੇ ਵੀ ਸਾਡਾ ਏਰੀਆ ਡਵੈਲਪ ਕਿਤਰਾ ਹੋਵੇ ਜਿੱਥੇ ਜਿੱਥੇ ਡਵੈਲਪਮੈਂਟ ਹੁੰਦੀ ਆ ਲੋਕ ਆਪਣੇ ਆਪ ਹੀ ਜੁੜਦੇ ਜਾਂਦੇ ਨੇ ਸੋ ਮੈਂ ਧੰਨਵਾਦ ਕਰਦਾ ਹਾਂ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾ ਹੇਠ ਪੰਜਾਬ ਜਿਹੜਾ ਤਰੱਕੀ ਦੇਆਂ ਰਾਹਾਂ ਤੇ ਚੱਲ ਹੈ ਜਿੱਤ ਜਿੱਤਾਂਗੇ ਜ਼ਰੂਰ ਦੀ ਤਰਨਤਾਰ ਦਾ ਦੇਖ ਲੋ ਹਾਲੇ ਤੇ ਆ ਥੋੜੇ ਦਿਨ ਹੋਏ ਨੇ ਇਲੈਕਸ਼ਨ ਜਿੱਤ ਕੇ ਆਏ ਆ ਪ੍ਰੋਪਰਲੀ ਸਾਡੇ ਸਾਰੇ ਐਮਐਲਏ ਸਹਿਬਾਨ ਸਾਡੇ ਹਲਕਾ ਇੰਚਾਰਜ ਸਾਡੇ ਚੇਅਰਮੈਨ ਸਹਿਬਾਨ ਸਾਡੇ ਸਾਰੇ ਪ੍ਰਧਾਨ ਪੂਰੇ ਤਤਪੜ ਨੇ ਤਗੜੇ ਹੋ ਕੇ ਇਲੈਕਸ਼ਨ ਵੀ ਲੜਨਗੇ ਔਰ ਬਲਾਕ ਸੰਪਤੀ ਦਾ ਜਿਹੜਾ ਜਿਲ੍ਹਾ ਪ੍ਰਸਿੱਧ ਜਿਹੜੇ ਉਹ ਚੇਅਰਮੈਨ ਵੀ ਜਿਹੜੇ ਆਵੰਦ ਬਸ ਝਾੜੂ ਚੱਲ ਰਿਹਾ ਜੀ ਸਾਡਾ ਰਫ਼ਤਾਰ ਵੈਰੀ ਗੁੱਡ ਠੀਕ ਹੈ ਜੀ ਸੋ ਕਹਿਣ ਦਾ ਭਾਵ ਉਦਘਾਟਨਾ ਦਾ ਜੋਰ ਮੈਨੂੰ ਖੁਸ਼ੀ ਹੈ ਵੀ ਸਾਡੇ ਕੋਲ ਕੰਮ ਹੀ ਇੰਨਾ ਕ ਹੈ ਵੀ ਇਹ ਸਾਲ ਜਿਹੜਾ ਸਾਰਾ ਉਦਘਾਟਨਾ ਤੇ ਜਿਹੜਾ ਰੋਗ ਹੈ ਜੀ ਸਰ ਬਸੋਰ ਵਿਧਾਨ ਸਭਾ ਹਲਕੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਦੇਣਾ ਜਾ ਜੋ ਇੰਪਰੂਵਮੈਂਟ ਟਰਸਟ ਜਿਹੜੀ ਪਿਛੜੇ ਕਾਂਗਰਸ ਰਾਜ ਦੇ ਵਿੱਚ ਕਰਜ਼ਿਆਂ 'ਚ ਡੁੱਬੀ ਪਈ ਸੀ ਜਿਹਦਾ ਸਰਮਾਇਆ ਖਤਮ ਹੋ ਚੁੱਕਾ ਸੀਗਾ ਅੱਜ ਉਸ ਇੰਪਰੂਵਮੈਂਟ ਟਰਸਟ ਨੇ ਪਿਛਲੇ 2.5 ਸਾਲ ਦੀ ਮਿਹਨਤ ਤੋਂ ਬਾਅਦ ਆਪਣਾ ਦਫ਼ਤਰ ਉਸਾਰੀ ਕਰਨ ਜਾ ਰਹੀ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਉਹਦਾ ਨਹੀਂ ਪੱਥਰ ਅੱਜ ਸਾਡਾ ਬਹੁਤ ਹੀ ਅਜ਼ੀਜ਼ ਨੌਜਵਾਨ ਅਮਰ ਸ਼ੇਰ ਸਿੰਘ ਕਲਸੀ ਜਿਹੜੇ ਐਮ.ਐਲ.ਏ ਬਟਾਲਾ ਵੀ ਨੇ ਔਰ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਅੱਜ ਉਹਨਾਂ ਦੇ ਹੱਥਾਂ ਦੇ ਨਾਲ ਹੋ ਰਿਹਾ ਔਰ ਅੱਜ ਇਸ ਸੁਚੇਚੇ ਪ੍ਰੋਗਰਾਮ ਦੇ ਵਿੱਚ ਜੋਬਨ ਜੀ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਤੇਜ ਤਿਆਰ ਲੀਡਰ ਵੀ ਨੇ ਵਧੀਆ ਸਾਥੀ ਨੇ ਅਰਕ ਪਲਾਨਿੰਗ ਬੋਰਡ ਦੇ ਚੇਅਰਮੈਨ ਨੇ ਔਰ ਮੈਂ ਸਮਝਣਾ ਵੀ ਰਜੀਵ ਸ਼ਰਮਾ ਇੱਕ ਇਲਾਕੇ ਦਾ ਸੇਵਕ ਤੇ ਕੰਮ ਅਜ ਕਰੂੰਗਾ ਸੋ ਮੈਨੂੰ ਸ਼ਰੀ ਜੀ ਦਿਲ ਦੀਆਂ ਗਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਮੁੱਖ ਮੰਤਰੀ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਡਾਕਟਰ ਰਵਜੋਤ ਜੀ ਦਾ ਵੀ ਜਿਨ੍ਹਾਂ ਨੇ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੰਪਰੂਵਮੈਂਟ ਦਸਦਾ ਆਪਣਾ ਦਫ਼ਤਰ ਤਿਆਰ ਕਰਨ ਜਾ ਰਹੇ ਆ ਇਹਨੇ ਸਾਲ ਤੱਕ ਦਫ਼ਤਰ ਵਾਲ ਕਿਸੇ ਨੇ ਸੋਚਿਆ ਹੀ ਨਹੀਂ ਔਰ ਇਹ 40 ਮਰਲੇ ਦੇ ਵਿੱਚ ਤਕਰੀਬਨ ਬਣੇਗਾ ਔਰ 6 ਮਹੀਨੇ ਦੇ ਵਿੱਚ ਇਹਦੀ ਇੱਕ ਸਟੋਰੀ ਜਿਹੜੀ ਆ ਉਹ ਕੰਪਲੀਟ ਹੋ ਜੂਗੀ ਔਰ ਲੋਕਾਂ ਨੂੰ ਉਹ ਦਫ਼ਤਰ ਦੇ ਵਿੱਚ ਆਰਾਮ ਹੋਊਗਾ ਆਪਣੇ ਕਮਾਕਾਰਾਂ ਲਈ ਆਉਣ ਲਈ ਕਰਨ ਲਈ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨੂੰ ਦੱਸਦੇ ਖੁਸ਼ੀ ਆ ਕਿ ਇਹ ਗੁਰਦਾਸਪੁਰ ਦੀ ਇੰਪਰੂਵਮੈਂਟ ਟਰਸਟ ਨੇ ਪਿਛਲੇ ਸਾਰੇ ਰਿਕਾਰਡ ਤੋੜੇ ਨੇ ਕਾਰਨ ਕੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹਦੇ ਮੈਂ ਸਮਝ ਨਾ ਵੀ ਜਿਹਦੀ ਨੀਤੀਆਂ ਪਾਲਿਸੀਸ ਆ ਸਾਡਾ ਅਜੀਜ਼ ਅਮਨਸ਼ੇਰ ਸਿੰਘ ਕਲਸੀ ਜ਼ਿਲ੍ਹੇ ਦੇ ਜੋਮਣਜੀਤ ਜੀ ਜੀ ਆਪਾਂ ਸਾਰੇ ਉਹਨਾਂ ਪਾਲਿਸੀਜ਼ ਨੂੰ ਲੋਕਾਂ ਤੱਕ ਇੰਪਲੀਮੈਂਟ ਕਰ ਰਹੇ ਆ ਔਰ ਜਿਹੜੇ ਪਹਿਲੇ ਪ੍ਰੋਗਰਾਮ ਸੀਗੇ ਉਹ ਲੁੱਟਦੇ ਘੋਟਦੇ ਸੀਗੇ ਮੈਂ ਬਹੁਤ ਵਾਰ ਕਹਿ ਚੁੱਕਾ ਵੀ ਕਾਂਗਰਸ ਰਾਜ ਦੇ ਵਿੱਚ ਇੰਪਰੂਵਮੈਂਟ ਫੰਡਸ ਨੂੰ ਲੁੱਟਿਆ ਗਿਆ ਔਰ ਜਿਸ ਵਕਤ ਅਕਲਤੀ ਸਾਹਿਬ ਪ੍ਰਾਪਰਟੀਆਂ ਦੀ ਬੋਲੀਆਂ ਹੁੰਦੀਆਂ ਸਨ ਕਿਤੇ ਤਾਂ ਟ੍ਰਾਂਸਪਰੈਂਸੀ ਨਹੀਂ ਸੀ ਪਾਰਦਰਸ਼ਤਾ ਨਹੀਂ ਸੀਗੀ ਆਪਣੇ ਚਹੇਤਿਆਂ ਦੇ ਨਾਂ ਤਿੰਨ ਤਿੰਨ ਬੋਲੀਆਂ ਪਈਆਂ ਜਾਂਦੀਆਂ ਸੀ ਰਿਜ਼ਰਵ ਪ੍ਰਾਈਸ ਤੇ ਬੋਲੀਆਂ ਖਤਮ ਹੋ ਜਾਂਦੀਆਂ ਸੀ ਤੇ ਬਾਹਰ ਜਾ ਕੇ ਉਹਦੀ ਦੁਬਾਰਾ ਬੋਲੀ ਹੁੰਦੀ ਸੀ ਔਰ ਉਹ ਜਿਹੜਾ ਪੈਸਾ ਇੰਪਰੂਵਮੈਂਟ ਟ੍ਰਸਟ ਕੋ ਲੌਣਾ ਚਾਹੀਦਾ ਸੀਗਾ ਉਹ ਸਿਆਸੀ ਲੋਕਾਂ ਦੀ ਜੇਬਾਂ ਦੇ ਵਿੱਚ ਜਾਂਦਾ ਸੀ ਜੀ ਲੋਕਾਂ ਦੀ ਕਚਹਿਰੀ 'ਚ ਦੱਸਣਾ ਚਾਹਨੇ ਆ ਅਸੀਂ ਕਾਨੂੰਨ ਦੇ ਪਿੱਛੇ ਦੀ ਗੱਲ ਬਾਅਦ 'ਚ اخਲਾਕੀ ਗੱਲ ਪਹਿਲਾਂ ਨੇ ਲੋਕਾਂ ਨੂੰ ਪਤਾ ਹੋਵੇ ਇਹ ਜੋ ਇੰਪਰੂਵਮੈਂਟ ਟ੍ਰਸਟ ਅੱਜ ਜਿਹੜਾ ਸਾਡੇ ਵਿਰੋਧੀ ਨੇ ਉਹ ਕਹਿੰਦੇ ਨੇ ਦੀ ਘੋਤਪੋਕਰ ਦੇ ਉੱਤੇ ਡਿਵੈਲਪਮੈਂਟ ਕਿਉਂ ਹੋ ਰਹੀ ਆ ਹਯਾਦਨਗਰ ਦੇ ਇੰਪਰੂਵਮੈਂਟ ਟ੍ਰਸਟ ਕਿਉਂ ਕਰ ਰਹੀ ਆ ਤਾਂ ਬੰਦਾ ਪੁੱਛੇ ਤੂੰ ਹੀ ਕਰ ਨਹੀਂ ਸਕੇ ਜੇ ਇੰਪਰੂਵਮੈਂਟ ਰੋਜ਼ ਇਸ਼ਾਰਾ ਤੋਂ ਨਿਕਲ ਕੇ ਪਿੰਡਾਂ ਤੱਕ ਜਾ ਰਹੀ ਆ ਤੇ ਸ਼ਹਿਰੀ ਜੀ ਇਹ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ ਸੋਚ ਆ ਜਿਨੇ ਰਾਜਨੀਤੀ ਦੀ ਰੂਪ ਨੂੰ ਬਦਲਿਆ ਇਹ ਅੱਜ ਇੰਨੀ ਡਵੈਲਪਮੈਂਟ ਹੋ ਰਹੀ ਆ ਆ ਬੈਠੇ ਨੇ ਚੇਅਰਮੈਨ ਸਾਹਿਬ ਸਾਰੇ ਮੈਂਬਰ ਸਾਹਿਬਾਨ ਨੇ 4 ਕਰੋੜ ਦੇ ਕਰੀਬ ਸ਼ਹਿਰ ਦੀ ਉਸਾਰੀ ਲਈ ਪੈਸਾ ਵੱਖਰਾ ਰੱਖਿਆ ਜਿਹਦੀ ਮਿਸੀਪਲ ਕਮੇਟੀ ਐਨਓਸੀ ਨਹੀਂ ਦੇ ਰਹੀ ਸਾਨੂੰ ਜੇ ਐਨਓਸੀ ਮਿਲ ਜਾਏ ਤੇ ਆ 5 ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੱਗਣ ਜਾਊਗਾ ਸੋ ਕਹਿਣ ਤੋਂ ਬਾਅਦ ਵੀ ਜਿਸ ਵਕਤ ਸ਼ਹਿਰੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਦਾਸ ਨੂੰ ਮੌਕਾ ਮਿਲਿਆ ਇੱਥੇ ਅਧਿਹਲਕਾ ਇੰਚਾਰਜ ਤੇ ਉਸ ਵਕਤ 11 ਕਰੋੜ ਰੁਪਇਆ ਕਿਸਾਨਾਂ ਦਾ ਦੇਣ ਵਾਲਾ ਸੀਗਾ ਜਿਹੜੇ ਇੰਪਰੂਵਮੈਂਟ ਹੋਤੇ ਦਫਤਰ ਦੇ ਬਾਹਰ ਧਰਨਾ ਲਾ ਕੇ ਬੈਠੇ ਸੀਗੇ ਪਹਿਲਾ ਕੰਮ ਕੀਤਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿ ਉਹਨਾਂ ਦਾ ਬੰਦਾ ਹੱਕ ਜਿਹੜਾ 11 ਕਰੋੜ ਰੁਪਇਆ ਜਿਹੜੇ ਜ਼ਮੀਨਾਂ ਚਲੇ ਗਈਆਂ ਸੀਗੀਆਂ ਉਹ ਉਹਨਾਂ ਨੂੰ 11 ਕਰੋੜ ਰੁਪਇਆ ਜੋਬਨ ਜੀ ਵਾਪਸ ਦਿੱਤਾ ਉਹਨਾਂ ਨੇ ਘਰਾਂ ਨੂੰ ਜਾ ਕੇ ਅੱਗੇ ਪ੍ਰਾਪਰਟੀ ਖਰੀਦੀ ਔਰ ਉਸ ਤੋਂ ਬਾਅਦ ਅੱਜ ਤੁਸੀਂ ਵੇਖ ਰਹੇ ਹੋ ਚਾਰੇ ਪਾਸੇ ਜਾਓ 7 ਨੰਬਰ ਸਕੀਮ ਤੇ ਜਾ ਕੇ ਵੇਖੋ ਲੋਕ ਜਾਣਦੇ ਨਹੀਂ ਸੀਗੇ ਅੱਜ ਉੱਥੇ ਜਿਹੜਾ ਪਾਰਕ ਬਣਿਆ ਉਹ ਕਿਸੇ ਚੰਡੀਗੜ੍ਹ ਦੇ ਪਾਰਕ ਤੋਂ ਘੱਟ ਨਹੀਂ ਆ ਦੂਸਰੀਆਂ ਸਕੀਮਾਂ ਦੇ ਚਲੇ ਜਾਓ ਇਹਨਾਂ ਦਾ ਸਾਡਾ ਮੇਨ ਮਕਸਦ ਇਹੋ ਹੀ ਆ ਕਿ ਰਾਜਨੀਤੀ ਦਾ ਵੀ ਲੋਕਾਂ ਦੀ ਸੇਵਾ ਤੇ ਵਿਕਾਸ ਔਰ ਉਹ ਜਿਹੜੀ ਗੁਰਤੀ ਆ ਸੇਵਾ ਦੇ ਵਿਕਾਸ ਦੀ ਉਹ ਸਾਨੂੰ ਆਪਣੀ ਲੀਡਰਸ਼ਿਪ ਤੋਂ ਹਰਵਿੰਦ ਕੇਜਰੀਵਾਲ ਜੀ ਤੋਂ ਭਗਵੰਤ ਮਾਨ ਜੀ ਤੋਂ ਮਿਲੀ ਆ ਔਰ ਜਿਹਦੀ ਮੈਂ ਸਮਝਣਾ ਸਾਡੇ ਜ਼ਿਲ੍ਹੇ ਦੇ ਅਗਵਾਈ ਸ਼ਹਿਰੀ ਕਲਸੀ ਜੀ ਜੋਬਨ ਜੀ ਰਜੀਵ ਜੀ ਆਪਾਂ ਸਾਰੇ ਇੱਕ ਟੀਮ ਦੇ ਦੌਰ ਦੇ ਉੱਪਰ ਕਰ ਰਹੇ ਹਾਂ ਸੌਣ ਵਾਲੇ ਸਮੇਂ ਦੇ ਵਿੱਚ ਵੀ ਆ ਵੇਖਿਓ ਇੰਪਰੂਵਮੈਂਟ ਹੋਤਾ ਹੁੰਦੇ ਸਮੇਂ ਦੇ ਵਿੱਚ ਗਰਦਾਸਪੁਰ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਣ ਜਾ ਰਿਹਾ ਤੁਹਾਡਾ মিডিਆ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਛੋਟ ਨੋਟਿਸ ਵਿੱਚ ਇੱਥੇ ਪਹੁੰਚੇ ਹੋ ਅ ਮੈਂ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਇੰਪਰੂਵਮੈਂਟ ਟਾਸ ਦੇ ਵਾਸਤੇ ਕਿ ਤੁਹਾਨੂੰ ਮੈਂ ਦੱਸਣ ਜਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਜ਼ਿਆਦਾ ਡਿਵੈਲਪਮੈਂਟ ਕਰਾਵਾਂਗੇ ਅੱਜ ਜਿਹੜਾ ਮੇਨ ਮੱਤਲਬ ਸੀ ਸਾਡਾ ਇਹ ਇੰਪਰੂਵਮੈਂਟ ਟਾਸ ਦਾ ਜਿਹੜਾ ਆਫਿਸ ਉਹਦਾ ਨਹੀਂ ਪੱਥਰ ਰੱਖਣ ਕਰਕੇ ਸੀ ਪ੍ਰੋਗਰਾਮ ਇਹ ਪ੍ਰੋਗਰਾਮ ਜਿਹੜਾ ਸੀ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਰਮਨ ਬੈਲ ਜੀ ਪਹੁੰਚੇ ਨੇ ਜ਼ਿਲ੍ਹਾ ਪ੍ਰਧਾਨ ਜੋਮਨਦਾਵ ਜੀ ਪਹੁੰਚੇ ਨੇ ਔਰ ਮੈਂ ਇੱਕ ਚੀਜ਼ ਕਹਿਣਾ ਚਾਹਣਾ ਹੈ ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪਹੁੰਚੇ ਨੇ ਉਹ ਸਾਡੇ ਵੱਡੇ ਵੀਰ ਸ਼ੈਰੀ ਕਲਸੀ ਜੀ ਐਮਐਲਏ ਬਟਾਲਾ ਕਾਰਜਕਾਰੀ ਪ੍ਰਧਾਨ ਪੰਜਾਬ ਜਿਨ੍ਹਾਂ ਨੇ ਸ਼ੁਰੂ ਤੋਂ ਸਾਨੂੰ ਉਂਗਲ ਫੜ ਕੇ ਰਾਜਨੀਤੀ ਵਿੱਚ ਚਲਾਇਆ ਜਿਨ੍ਹਾਂ ਚਲਾਇਆ ਔਰ ਮੌਕੇ ਮੌਕੇ ਤੇ ਸਾਡਾ ਮਾਰ ਉਦర్శਣ ਕਰਦੇ ਰਹੇ ਨੇ ਜਦੋਂ ਵੀ ਇਹਨਾਂ ਨੂੰ ਮਿਲਦੇ ਹਾਂ ਇਹੋ ਹੀ ਕਹਿੰਦੇ ਸੀਗੇ ਰਜੀਵ ਕੰਮ ਕਰੋ ਤਗੜੇ ਹੋਵੋ ਕੰਮ ਕਰੋ ਇਹਨਾਂ ਦੇ ਮਾਰਗਦਰਸ਼ਨ ਦੇ ਉੱਪਰ ਆਪਾਂ ਚੱਲ ਕੇ ਅੱਜ ਨੂੰ ਇਹ ਡਿਵੈਲਪਮੈਂਟ ਆਪਾਂ ਕਰਾ ਰਹੇ ਹਾਂ ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਨਾ ਹੈ ਕਿਹੜਾ ਇੰਪਰੂਵਮੈਂਟ ਉਸ ਦਾ ਜਿਹੜਾ ਆਫਿਸ ਹੈ ਇਹ 2 ਕਰੋੜ ਦੀ ਲਾਗਤ ਨਾਲ ਬਣ ਜਾ ਰਿਹਾ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ ਜੀ ਇਦੇ ਵਿੱਚ ਹਰ ਫੈਸਿਲਿਟੀ ਹੋਊਗੀ ਭਾਵੇਂ ਪਬਲਿਕ ਆਵੇ ਕੋਈ ਆਵੇ ਉਹਨੂੰ ਬੈਠਣ ਨੂੰ ਜਗ੍ਹਾ ਵਧੀਆ ਏਸੀ ਰੂਮ ਹੋਣਗੇ ਵੇਟਿੰਗ ਹਾਲ ਹੋਏਗਾ ਮੱਕ ਪੈਂਟਰੀ ਹੋਏਗੀ ਚਾਹ ਪਾਣੀ ਦੀ ਪੂਰਾ ਪ੍ਰਬੰਧ ਹੋਏਗਾ ਮੀਡੀਆ ਵਾਸਤੇ ਵੀ ਦੇਖੋ ਮੈਂ ਦਿਵਾਲੀ ਤੇ ਮੈਂ ਕਿਹਾ ਸੀ ਮੈਂ ਉਹ ਬਚਤਮਨ ਦੇ ਆ ਕਿ ਜੇ ਮੈਂ ਕਿਹਾ ਸੀ ਮੈਂ ਕਰਾਂਗਾ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਵਾਦਾ ਕੀਤਾ ਸੀ ਕਿ ਤੁਹਾਨੂੰ ਮੀਡੀਆ ਮੀਡੀਆ ਹਾਊਸ ਦਵਾਂਗਾ ਠੀਕ ਹੈ ਜੀ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਅਨਾਉਂਸਮੈਂਟ ਕਰਾਂਗਾ ਤੁਹਾਨੂੰ ਇੰਪਰੂਵਮੈਂਟ ਟੈਸਟ ਜਗ੍ਹਾ ਤੇ ਦੇਗੀ ਔਰ ਉਹਦੇ ਉੱਪਰ ਮੀਡੀਆ ਹਾਲਤ ਭਰਾ ਕੇ ਦਿੱਤਾ ਜਾਵੇ ਕੌਮੀ ਕਨਵੀਨਰ ਅਰਵਿੰਦ ਕੇ ਜੀ ਰਵਾਲ ਜੀ ਤੇ ਮਾਨ ਜੋ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਮੈਨੂੰ ਇੱਥੇ ਸੇਵਾ ਲਈ ਅਸੀਂ ਇੱਥੇ ਮੈਂ ਚੇਅਰਮੈਨ ਬਣਿਆ ਉਹਨਾਂ ਦੇ ਜੋ ਉਹਨਾਂ ਅੱਜ ਤੱਕ ਲੋਕ ਹਿੱਤਾਂ ਵਿੱਚ ਫੈਸਲੇ ਲੈਂਦੇ ਰਹੇ ਉਹਨਾਂ ਵੱਲ ਵੇ ਵੇ ਕੇ ਅਸੀਂ ਵੀ ਇਹ ਕਿਉਂਕਿ ਦੇਖੋ ਮੈਂ ਪਿਛਲੀਆਂ ਗੱਲਾਂ ਕਰਾਂ ਤੇ ਬਹੁਤ ਲੰਬੀ ਚੋੜੀਆਂ ਹੋ ਜਾਣਗੀਆਂ ਮੈਂ ਪਿਛਲੇ ਪਿਛਲੇ ਨਹੀਂ ਜਾਣਾ ਚਾਹੁੰਦਾ ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਗੁਰਦਾਸਪੁਰ ਵਾਸੀਆਂ ਨੂੰ ਕਿ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਕੀਤਾ ਬਹੁਤ ਕੁਝ ਹੋਇਆ ਕਿ ਲੋਕੀ ਤ ਵਿੱਚ ਫੈਸਲੇ ਨਹੀਂ ਲੈਂਦੇਗੇ ਸਿਰਫ ਸਿਰਫ ਆਪਣੇ ਵਾਸਤੇ ਫੈਸਲੇ ਲੈਂਦੇਗੇ ਅਸੀਂ ਆਏ ਆ ਅਸੀਂ ਇੱਥੇ ਡਿਵੈਲਪਮੈਂਟ ਕਰਾ ਰਹੇ ਆ ਅਸੀਂ ਆਪਸ਼ਨ ਕਰਵਾਈ ਆ ਉੱਥੋਂ ਪੈਸੇ ਇਕੱਠੇ ਹੋਏ ਆ ਦੇਖੋ ਕਿਤਨਾ ਕਿਤੇ ਹਮੇਸ਼ਾ ਇਹ ਚੀਜ਼ ਨਹੀਂ ਹੁੰਦੀ ਕਿ ਪ੍ਰਾਪਰਟੀਆਂ ਵੇਚੀ ਜਾਓ ਉਹ ਬਿਲਡਿੰਗਾਂ ਬਣਾਈ ਜਾਓ ਰੈਮੀਨੂ ਕਿੱਥੋਂ ਹੋਏਗਾ ਜੇ ਹੁਣ ਆਪਾਂ ਬੱਸ ਸਟੈਂਡ ਸ਼ੁਰੂ ਕਰਾਇਆ ਨੀਅਰ ਬੋਰਡ ਸਾਨੂੰ 1.5 ਤੋਂ 2.5 ਕਰੋੜ ਰੁਪਏ ਸਾਲ ਦੀ ਉੱਥੋਂ ਇਨਕਮ ਆਉਣੀ ਸ਼ੁਰੂ ਹੋ ਜਾਣੀ ਹੈ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ ਕਿ ਪੰਜਾਬ ਦੇ ਵਿੱਚ ਦੂਸਰੀ ਇੰਪਰੂਵਮੈਂਟ ਟੈਸਟ ਹੋਏਗੀ ਮੈਂ ਅੱਜ ਓਪਨਲੀ ਅਨਾਉਂਸ ਕਰ ਰਿਹਾ ਕਿ ਜਿਹੜਾ ਆਪਣਾ ਪੈਟਰੋਲ ਪੰਪ ਲਾਉਣ ਜਾ ਰਹੀ ਆ ਇੰਪਰੂਵਮੈਂਟ ਟੈਸਟ ਠੀਕ ਹੈ ਜੀ ਇਹਦੀ ਇਹਦੀ ਵੀ ਘਟੋੜ 5 ਤੋਂ 7 ਲੱਖ ਰੁਪਈਆ ਮੰਥਲੀ ਇਹਦੀ ਸਾਨੂੰ ਰੈਵਨਿਊ ਆਏਗਾ ਬੱਸ ਸਟੈਂਡ ਦੇ ਨਾਲ ਆ ਰਹੀ ਜਾਂ ਉਹ ਨਾਲ ਦੀ ਨਾਲ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਮੇਨ ਚੀਜ਼ ਕਿ ਇੱਥੋਂ ਖਰਚਾ ਕਿੱਥੋਂ ਨਿਕਲੂਗਾ ਅਸੀਂ ਇੰਪਰੂਵਮੈਂਟ ਅਸ ਨੇ ਜਿਹੜੀ ਵੱਡੀ ਮੈਂ ਪ੍ਰਾਪਤੀ ਦੇਖੋ ਕੰਮ ਤੇ ਹਰ ਕੋਈ ਕਰਵਾ ਲੈਂਦਾ ਵੱਡੀ ਪ੍ਰਾਪਤੀ ਕੀ ਹੈ ਕਿ ਪੈਸੇ ਨੂੰ ਇਕੱਠਾ ਕਰਨਾ ਉਹਨੂੰ ਸੰਭਾਲ ਕੇ ਰੱਖਣਾ ਇੰਪਰੂਵਮੈਂਟ ٹرسٹ ਨੇ 10 ਕਰੋੜ ਰੁਪਏ ਦੀ ਅਸੀਂ ਐਫ ਡੀ ਕਰਾਈ ਆ 70 ਲੱਖ ਰੁਪਏ ਸਾਲ ਦਾ ਉਹ ਆਇਆ ਕਰਨਾ ਸਾਨੂੰ ਜਿਹਦੇ ਵਿੱਚ ਸਾਰੇ ਆਪਾਂ ਡਵੈਲਪਮੈਂਟ ਵੀ ਕਰਾਇਆ ਕਰਨੇ ਆ ਤੇ ਆਫਿਸ ਦੇ ਖਰਚੇ ਵੀ ਨਿਗਲਿਆ ਕਰਨੇ ਆ ਇਹ ਪ੍ਰਾਪਤੀਆਂ ਕੋਈ ਨਹੀਂ ਕਰ ਸਕਦਾ ਮਤਲਬ ਚੀਜ਼ ਇਹ ਹੈ ਕਿ ਤੁਹਾਡਾ ਮਾਈਂਡ ਸੈਟ ਹੋਣਾ ਵਿਜ਼ਨ ਕੀ ਹੈ ਤੁਸੀਂ ਲੋਕਾਂ ਦੇ ਇਕ ਕੰਮ ਕਰਵਾਉਣਾ ਚਾਹੁੰਦੇ ਤੇ ਕੰਮ ਕਰਵਾਓ ਤੁਸੀਂ ਦੇਖਦੇ ਬਟਾਲੇ ਦੇ ਵਿੱਚ ਮਿਲੋ ਲਾ ਤੱਕ ਪੰਜਾਬ ਦੇ ਵਿੱਚ ਨਾ ਅਜੇ ਤੱਕ ਡਿਵੈਲਪਮੈਂਟ ਨਹੀਂ ਹੋਈ ਜਨੀ ਬਟਾਲੇ ਦੇ ਵਿੱਚ ਹੋਈ ਹੈ ਤੇ ਅਸੀਂ ਉਹਨਾਂ ਦੇ ਮਾਰਗਦਰਸ਼ਨ ਚੱਲਦੇ ਚੱਲਦੇ ਆਪਾਂ ਗੁਰਦਾਸਪੁਰ ਵਿੱਚ ਕਰਵਾ ਰਹੇ ਆ ਤੁਹਾਡਾ ਮੀਡੀਆ ਬਹੁਤ ਬਹੁਤ ਧੰਨਵਾਦ ਆਨਵਾਇਟ ਟਾਈਮ 'ਚ ਤੁਹਾਡਾ ਮੀਡੀਆ ਦਾ ਵੀ ਕਰਾਂਗੇ ਜੀ ਪੰਪ ਦਾ ਵੀ ਕਰਾਂਗੇ ਹੋਰ ਡਿਵੈਲਪਮੈਂਟ ਕਰਾਂਗੇ ਬਸ ਤੁਸੀਂ ਆਦਾ ਆਪਣਾ ਪਿਆਰ ਬਣਾਈ ਰੱਖਿਓ